ਕੀ ਤੁਸੀਂ ਵੀ ਸ਼ੌਕੀਨ ਹੋ ਲੰਬੇ ਵਾਲਾਂ ਦੇ? ਔਰ ਜਿਨ੍ਹਾਂ ਦੇ grey hair ਹੋ ਚੱਲੇ ਨੇ, ਉਹਨਾਂ ਨੂੰ ਬਲੈਕ ਹੇਅਰ ਚਾਹੀਦੇ ਨੇ, ਬਰਾਊਨ ਹੇਅਰ ਚਾਹੀਦੇ ਨੇ? ਬਹੁਤ ਵਧੀਆ ਇੱਕ ਚੀਜ਼ ਦੱਸਦੀ ਹਾਂ। ਬਸ ਪਾਣੀ ਦੇ ਵਿੱਚ ਇਸ ਲੱਕੜੀ ਦੇ ਟੁਕੜੇ ਨੂੰ mix ਕਰਕੇ ਰਾਤ ਭਰ ਰੱਖ ਕੇ ਤੇ ਤੁਸੀਂ ਕਿਸ ਤਰੀਕੇ ਨਾਲ ਆਪਣੇ ਹੇਅਰ ਤੇ ਸਪਰੇਅ ਕਰਨਾ ਹੈ ਤੇ ਤੁਹਾਡੇ ਵਾਲ ਲੰਬੇ ਵੀ ਹੋ ਜਾਣਗੇ ਔਰ ਤੁਹਾਡੇ ਵਾਲ ਕਾਲੇ ਵੀ ਹੋ ਜਾਣਗੇ। ਔਰ ਜਿਨ੍ਹਾਂ ਦੇ ਸਮੇਂ ਤੋਂ ਪਹਿਲਾਂ ਵਾਈਟ ਹੇਅਰ ਹੋਣ ਲੱਗ ਗਏ ਨੇ, ਉਹ ਜਿਹੜੇ ਬਲੈਕ ਹੇਅਰ ਹੋਣ ਲੱਗ ਜਾਣਗੇ। ਕਈਆਂ ਦੇ ਵਾਲ ਬਹੁਤ ਜ਼ਿਆਦਾ ਝੜਦੇ ਨੇ, ਬਹੁਤ ਜ਼ਿਆਦਾ ਡੈਂਡਰਫ ਹੈ, ਬਹੁਤ ਜ਼ਿਆਦਾ ਹੇਅਰ ਫਾਲ ਦੀ ਪ੍ਰੋਬਲਮ ਹੈ। ਇਸ ਪਾਣੀ ਦਾ ਇਸਤੇਮਾਲ ਕਰਕੇ ਉਸ ਜਿਹੜੀ ਸਮੱਸਿਆ ਹੈ ਸਾਰੇ ਵਾਲਾਂ ਦੀ, ਉਹਨੂੰ ਠੀਕ ਕਰ ਸਕਦੇ ਹੋ। ਤੇ ਇਹ ਪਾਣੀ ਕਿਹੜਾ ਹੈ? ਇਸ ਤਰੀਕੇ ਨਾਲ ਆਹ ਦੇਖੋ, ਇਹ ਹੈਗੀਆਂ ਨੇ ਲੱਕੜੀਆਂ, ਇਹਨੂੰ ਕਹਿੰਦੇ ਨੇ ਅਮਰਤਾਸ਼। ਅਮਰਤਾਸ਼ ਦੀ ਵੇਲ ਹੁੰਦੀ ਹੈ, ਉਹਦੇ ਨਾਲ ਇਹ ਫਲੀਆਂ ਲੱਗਦੀਆਂ ਨੇ ਤੇ ਇਸ ਤਰੀਕੇ ਨਾਲ ਸੁੱਕ ਕੇ ਇਹ ਲੱਕੜੀ ਜਿਹੇ ਦੇ ਟੁਕੜੇ ਬਣ ਜਾਂਦੇ ਨੇ। ਤੇ ਇਹਨਾਂ ਲੱਕੜੀਆਂ ਦੇ ਟੁਕੜਿਆਂ ਨੂੰ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ ਜਾਂ ਪੰਸਾਰੀਆਂ ਕੋਲੋਂ ਪੁੱਛ ਸਕਦੇ ਹੋ, ਵੈਸੇ ਆਨਲਾਈਨ ਹੀ ਮਿਲਦੀਆਂ ਨੇ ਜ਼ਿਆਦਾ। ਇਹਨਾਂ ਨੂੰ ਤੁਸੀਂ ਰਾਤ ਭਰ ਇਸ ਤਰੀਕੇ ਨਾਲ ਕਿਸੇ ਵੀ ਬਰਤਨ ਵਿੱਚ ਭੇ ਕੇ ਰੱਖ ਦੇਣਾ, ਚਾਹੇ ਕਿਸੇ ਲੋਹੇ ਦੇ ਬਰਤਨ 'ਚ, ਚਾਹੇ ਕਿਸੇ ਸਟੀਲ ਦੇ, ਕਿਤੇ ਵੀ ਕਿਸੇ ਵੀ ਵਿੱਚ ਰੱਖ ਦੇਣਾ। ਇਸ ਤਰੀਕੇ ਨਾਲ ਰਾਤ ਭਰ ਭੇ ਕੇ ਰੱਖੋਗੇ, ਇਹ ਜਿਹੜਾ ਅੰਦਰਲਾ ਪਾਸਾ ਇਹਦਾ ਹੋਵੇਗਾ ਬਿਲਕੁਲ ਸੋਫਟ ਹੋ ਜਾਵੇਗਾ, ਜਿਹੜਾ ਕਿ ਸਾਡੇ ਵਾਲਾਂ ਨੂੰ ਬਲੈਕ ਕਰਦਾ ਹੈ ਔਰ ਲੰਬਾ ਕਰਦਾ ਹੈ, ਵਾਲਾਂ ਨੂੰ ਮਜ਼ਬੂਤ ਕਰਦਾ ਹੈ, ਵਾਲਾਂ ਦੀ ਜਿਹੜੀ ਗਰੋਥ ਹੈ ਉਹਨੂੰ ਲੰਬੀ ਕਰਦਾ ਹੈ, ਠੀਕ ਹੈ। ਇਹ ਅਮਰਤਾਸ਼ ਵੇਲ ਹੈ, ਇਹਨੂੰ ਫਲੀਆਂ ਜਿਹੜੀਆਂ ਨੇ ਇਹਦੇ ਬਹੁਤ ਕੰਮ ਦੀਆਂ ਨੇ। ਤੇ ਹੁਣ ਮੈਂ ਇਹ ਪਾਣੀ ਦਾ ਇਸਤੇਮਾਲ ਕਿੱਦਾਂ ਕਰਦੀ ਹਾਂ, ਤੁਹਾਡੇ ਨਾਲ ਮੈਂ ਕਰਦੀ ਹਾਂ ਸ਼ੇਅਰ। ਤੇ ਇਸ ਪਾਣੀ ਨੂੰ ਤੁਸੀਂ ਬਣਾ ਕੇ ਸਪਰੇਅ ਵਾਲੀ ਬੋਟਲ ਵਿੱਚ ਵੀ ਰੱਖ ਸਕਦੇ ਹੋ। ਜਦੋਂ ਵੀ ਤੁਸੀਂ ਮਤਲਬ ਕਿ ਆਪਣੇ ਹੇਅਰ ਵਾਸ਼ ਕਰਨੇ ਹੋਣਗੇ, ਉਸ ਤੋਂ ਪਹਿਲਾਂ ਤੁਸੀਂ ਲਗਾ ਕੇ 2-3 ਦਿਨ ਇਹਨੂੰ ਲਗਾ ਕੇ ਰੱਖ ਲਓ, ਇਹਦਾ ਕੋਈ ਵਿਗਾੜ ਨਹੀਂ ਹੈਗਾ। ਰਾਤ ਭਰ ਲਗਾ ਕੇ ਰੱਖ ਲਓ, ਤੁਹਾਡੇ ਹੇਅਰ ਜਿਹੜੇ ਨੇ ਬਿਲਕੁਲ ਬਲੈਕ ਹੋਣੇ ਸ਼ੁਰੂ ਹੋ ਜਾਣਗੇ। ਔਰ ਜਿਹਨਾਂ ਦੇ grey hair ਹੋ ਗਏ ਨੇ ਨਾ ਸਮੇਂ ਤੋਂ ਪਹਿਲਾਂ, ਉਹ ਜਿਹੜੇ ਨੇ ਨਾ ਬਿਲਕੁਲ ਹੌਲੀ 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 ਬਰਾਊਨ ਤੋਂ ਬਰਾਊਨ ਬਰਾਊਨ ਹੋ ਕੇ ਫਿਰ ਉਹ ਬਲੈਕ 'ਚ ਹੋ ਜਾਣਗੇ ਕਨਵਰਟ। ਅਗਰ ਤੁਸੀਂ ਇਸ ਨੂੰ ਪੂਰਾ ਬਲੈਕ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਇੰਡੀਗੋ ਪਾਊਡਰ mix ਕਰਕੇ, ਇੰਡੀਗੋ ਪਾਊਡਰ ਮਿਲ, ਹਾਂਜੀ, ਇਸ ਪਾਣੀ ਨੂੰ ਕਿਸੇ ਵੀ ਸਪਰੇਅ ਵਾਲੀ ਬੋਟਲ 'ਚ, ਜਿੱਦਾਂ ਆਪਾਂ ਗੁਲਾਬ ਜਲ ਲੈ ਕੇ ਆਉਂਦੇ ਹਾਂ, ਸਪਰੇਅ ਵਾਲੀ ਬੋਟਲਾਂ ਹੁੰਦੀਆਂ ਨੇ ਨਾ, ਉਹਦੇ ਵਿੱਚ ਤੁਸੀਂ ਇਸ ਪਾਣੀ ਨੂੰ ਪਾ ਲੈਣਾ, ਜਿੱਦਾਂ ਕਿ ਇਹ ਮੈਂ ਪਾਇਆ। ਫਿਰ ਤੁਸੀਂ ਇਸ ਤਰੀਕੇ ਨਾਲ ਦੇਖੋ, ਇਸ ਤਰੀਕੇ ਨਾਲ ਆਪਣੇ ਸਾਰੇ ਹੇਅਰ ਤੇ ਇਹਦੀ ਮਤਲਬ ਕਿ ਪੂਰੀ ਤਰ੍ਹਾਂ ਮਸਾਜ ਕਰ ਲੈਣੀ। ਮੈਂ ਕੀਤੀ ਹੋਈ ਸੀਗੀ, ਇਸ ਕਰਕੇ ਮੈਂ ਹੁਣ ਨਹੀਂ ਲਗਾਇਆ ਹੈਗਾ। ਤੇ ਮੈਂ ਵਾਲ ਜਿਹੜੇ ਨੇ ਨਾ ਧੋਏ ਨੇ, ਠੀਕ ਹੈ, ਲਗਾ ਕੇ। ਇਸ ਪਾਣੀ ਨੂੰ ਤੁਸੀਂ ਸਟੋਰ ਕਰਕੇ ਇਸ ਤਰੀਕੇ ਨਾਲ ਬੋਟਲਾਂ ਵਿੱਚ ਜਿੱਦਾਂ ਮਰਜ਼ੀ ਤੁਸੀਂ ਭਰ ਕੇ ਰੱਖ ਸਕਦੇ ਹੋ। ਜਦੋਂ ਵੀ ਤੁਸੀਂ ਆਪਣਾ ਸਿਰ ਸੁਰ ਧੋਣਾ ਹੋਵੇ, ਜਦੋਂ ਲੱਗਦਾ ਕਿ ਅਸੀਂ ਆਪਣੇ ਸਿਰ ਨੂੰ ਵਾਸ਼ ਕਰਨਾ ਹੈ, ਤੁਸੀਂ ਇਸ ਸਪਰੇਅ ਨੂੰ ਪੂਰੀ ਤਰ੍ਹਾਂ ਆਪਣੇ ਸਿਰ ਦੇ ਵਿੱਚ ਲਗਾ ਲੈਣਾ ਹੈ, ਠੀਕ ਹੈ। ਤੁਹਾਡੇ ਜਿਹੜੇ ਵਾਲ ਨੇ ਲੰਬੇ ਹੋਣੇ ਸ਼ੁਰੂ ਹੋ ਜਾਣਗੇ। ਤੁਹਾਡੇ ਬੱਚੇ ਵੀ ਲਗਾ ਸਕਦੇ ਨੇ, ਤੁਸੀਂ ਵੀ ਲਗਾ ਸਕਦੇ ਹੋ। ਇਸ ਉਮਰ ਵਿੱਚ ਤੁਸੀਂ ਮੇਰੇ ਵਾਲ ਦੇਖ ਲਓ ਕਿੰਨੇ ਲੰਬੇ ਔਰ ਕਿੰਨੇ ਮਜ਼ਬੂਤ ਪਏ ਨੇ, ਠੀਕ ਹੈ। ਮੈਂ ਸਗੋਂ ਚਾਹੁੰਦੀ ਕਿ ਮੇਰੇ ਵਾਲ ਜਿਹੜੇ ਇੱਕ ਇੰਨੇ ਹੋ ਜਾਣ ਇੱਕ ਪਾਸੇ ਦੇ, ਪਰ ਨਹੀਂ, ਫਿਰ ਵੀ ਦੇਖੋ ਬਹੁਤ ਹੀ ਹੈਵੀ ਵਾਲ ਨੇ ਮੇਰੇ ਬਹੁਤ ਆ। ਤੁਸੀਂ ਦੇਖ ਸਕਦੇ ਹੋ ਥੋੜ੍ਹੇ ਥੋੜ੍ਹੇ ਨਾ ਵਿੱਚ ਬਰਾਊਨ ਹੋਣੇ ਸ਼ੁਰੂ ਹੋ ਗਏ ਨੇ, ਸ਼ੇਡ ਮਾਰ ਰਹੇ ਨੇ, ਕਿਉਂਕਿ ਥੋੜ੍ਹੇ ਥੋੜ੍ਹੇ ਵਾਈਟ ਹੋਣੇ ਸ਼ੁਰੂ ਹੋ ਗਏ ਸੀ ਤੇ ਇਹਦੇ ਨਾਲ ਬਰਾਊਨ ਹੋਣੇ ਸ਼ੁਰੂ ਹੋ ਗਏ ਨੇ, ਹੌਲੀ ਹੌਲੀ ਕਾਲੇ ਹੋ ਜਾਣਗੇ। ਅਗਰ ਜੇ ਤੁਸੀਂ ਪਹਿਲਾਂ ਹੀ ਕਾਲੇ ਚਾਹੁੰਦੇ ਹੋ ਤੁਹਾਡੇ ਹੋ ਜਾਣ, ਤਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ, ਇੰਡੀਗੋ ਪਾਊਡਰ ਹੁੰਦਾ ਹੈ, ਮਹਿੰਦੀ ਵਰਗਾ ਹੁੰਦਾ। ਇੰਡੀਗੋ ਪਾਊਡਰ ਕਿਸੇ ਵੀ ਤੁਸੀਂ ਦੁਕਾਨ ਤੋਂ ਲਿਆ ਸਕਦੇ ਹੋ, 10-20 ਰੁਪਏ ਦਾ।
20 ਰੁਪਏ, 20-30 ਰੁਪਏ ਦਾ ਮਿਲ ਜਾਂਦਾ ਇੰਡੀਗੋ ਪਾਊਡਰ। ਤੁਸੀਂ ਮਹਿੰਦੀ ਵਾਂਗੂ ਉਹਦੇ ਵਿੱਚ ਘੋਲ ਕੇ ਤੇ ਆਪਣੇ ਹੇਅਰ ਤੇ ਲਗਾ ਸਕਦੇ ਹੋ। 2-3 ਘੰਟੇ ਲੱਗਿਆ ਰਹਿਣ ਦੇਣਾ, ਉਸ ਤੋਂ ਬਾਅਦ ਤੁਸੀਂ ਆਪਣੇ ਹੇਅਰ ਜਿਹੜੇ ਨੇ ਵਾਸ਼ ਕਰ ਦੇਣੇ ਨੇ ਤੇ ਹੇਅਰ ਤੁਹਾਡੇ ਬਿਲਕੁਲ ਬਲੈਕ ਹੋ ਜਾਣੇ ਨੇ। ਕਾਫੀ ਟਾਈਮ ਤੁਹਾਡੇ ਵਾਲ ਜਿਹੜੇ ਬਲੈਕ ਰਹਿਣਗੇ। ਇਹ ਨਹੀਂ ਹੈਗਾ ਕਿ ਜਲਦੀ ਹੀ ਵਾਪਸ ਤੁਹਾਡਾ ਕਲਰ ਆਉਣਾ ਸ਼ੁਰੂ ਹੋ ਜਾਏਗਾ, ਸਗੋਂ ਹੌਲੀ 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 ਔਰ ਤੁਹਾਡੇ ਜਮਾਂ ਹੀ ਕਾਲੇ ਹੋ ਜਾਣੇ ਨੇ, ਠੀਕ ਹੈ। ਹਾਂ, ਜਿਹੜੇ ਮਤਲਬ ਕਿ 50 ਤੋਂ ਉੱਪਰ, ਜਿਵੇਂ 60-70 ਸਾਲ ਦੇ ਜਿਹੜੇ ਕਹਿਣ ਕਿ ਸਾਡੇ ਹੁਣੇ ਹੀ ਕਾਲੇ ਹੋ ਜਾਣ, ਇੱਕਦਮ ਤਾਂ ਨਹੀਂ ਹੁੰਦੇ। ਅਗਰ ਇੱਕਦਮ ਕਰਨਾ ਚਾਹੁੰਦੇ ਹੋ, ਇੰਡੀਗੋ ਪਾਊਡਰ ਲਗਾ ਸਕਦੇ ਹੋ। ਹਾਂ, ਜਿੱਦਾਂ ਸ਼ੁਰੂ ਵਿੱਚ ਹੀ ਜਿਵੇਂ ਬੱਚਿਆਂ ਦੇ ਹੋਣ ਸ਼ੁਰੂ ਹੋ ਜਾਂਦੇ ਨੇ ਵਾਈਟ ਵਾਲ, ਜਾਂ 35 ਸਾਲ ਦੀ, 30 ਸਾਲ ਦੀ ਉਮਰ 'ਚ, 40 ਸਾਲ ਦੀ, ਉਹ ਤੁਹਾਡੇ ਜਲਦੀ ਹੀ ਇਹਦੇ ਨਾਲ ਬਲੈਕ ਹੋਣੇ ਸ਼ੁਰੂ ਹੋ ਜਾਣੇ ਨੇ। ਬਹੁਤ ਵਧੀਆ ਹੁੰਦਾ ਇਸ ਤਰੀਕੇ ਦੀਆਂ ਲੱਕੜੀਆਂ ਤੁਸੀਂ ਦੇਖ ਤੇ ਆਹ ਲੱਕੜੀਆਂ ਤੁਸੀਂ ਦੇਖ ਸਕਦੇ ਇਸ ਤਰੀਕੇ ਦੀਆਂ ਨੇ, ਵਿੱਚ ਬਹੁਤ ਸੌਫਟ ਹੁੰਦੀ ਹੈ। ਇਹ ਪਾਣੀ ਆਪਾਂ ਪੀ ਵੀ ਸਕਦੇ ਹਾਂ, ਠੀਕ ਹੈ। ਜਿਨ੍ਹਾਂ ਨੂੰ ਲੀਵਰ ਦੀ ਪ੍ਰੋਬਲਮ ਹੈ, ਜਿਨ੍ਹਾਂ ਦੀ ਪਾਚਨ ਸ਼ਕਤੀ ਨਹੀਂ ਹੈਗੀ, ਜਿਨ੍ਹਾਂ ਦੇ ਲੀਵਰ 'ਚ ਪ੍ਰੋਬਲਮ ਹੈਗੀ ਨਾ, ਲੀਵਰ ਦੀ ਸਫਾਈ ਕਰਨਾ ਚਾਹੁੰਦੇ ਹੋ, ਤੇ ਇਹ ਪਾਣੀ ਜਿਹੜਾ ਹੈ ਨਾ, ਇਹ ਤੁਸੀਂ ਪੀ ਵੀ ਸਕਦੇ ਹੋ। ਬਹੁਤ ਟੇਸਟੀ ਪਾਣੀ ਹੈ, ਬਹੁਤ ਹੀ ਸਵਾਦ ਲੱਗਦਾ ਹੈ ਤੇ ਇਹ ਤੁਸੀਂ ਪੀ ਵੀ ਸਕਦੇ ਹੋ, ਠੀਕ ਹੈ। ਇਮਲੀ ਵਾਂਗੂ ਖੱਟਾ ਮਿੱਠਾ, ਖੱਟਾ ਵੀ ਨਹੀਂ ਹੈਗਾ ਜ਼ਿਆਦਾ, ਮਿੱਠਾ ਮਿੱਠਾ, ਜਿੱਦਾਂ ਚੋਕਲੇਟ ਦਾ ਸਵਾਦ ਆਉਂਦਾ, ਇਸ ਤਰੀਕੇ ਨਾਲ ਇਹਦਾ ਟੇਸਟ ਆਉਂਦਾ ਚੋਕਲੇਟ ਵਾਂਗੂ। ਬਹੁਤ ਹੀ ਪਿਆਰੀ ਇਹ ਵਾਲੀ ਅਮਰਤਾਸ਼ ਹੈ। ਇਹ ਵਰਦਾਨ ਹੈ, ਇੱਕ ਚਮਤਕਾਰ ਹੈ ਵਾਲਾਂ ਲਈ, ਬਹੁਤ ਹੀ ਵਧੀਆ। ਤੁਸੀਂ ਆਨਲਾਈਨ ਮੰਗਵਾ ਸਕਦੇ ਹੋ, ਸਿਰਫ 100 ਰੁਪਏ ਦੇ ਵਿੱਚ ਇਹ ਕਿੰਨੀਆਂ ਸਾਰੀਆਂ, ਇੰਨੀਆਂ ਸਾਰੀਆਂ ਇਹ ਲੱਕੜੀਆਂ ਜੀ ਆ ਜਾਂਦੀਆਂ ਨੇ ਔਰ ਤੁਸੀਂ ਇਸਤੇਮਾਲ ਕਰ ਸਕਦੇ ਹੋ ਇਸ ਤਰੀਕੇ ਨਾਲ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਭੇ ਕੇ ਰੱਖ ਦਿਓ, ਪਾਣੀ ਇਹਦਾ ਜਿਹੜਾ ਉਹ ਇਸਤੇਮਾਲ ਕਰਨਾ। ਸਪਰੇਅ ਵਾਲੀ ਬੋਟਲ 'ਚ ਪਾ ਲਓ, ਚਾਹੇ ਇੱਦਾਂ ਦੀ 'ਚ, ਠੀਕ ਹੈ, ਚਾਹੇ ਤੁਸੀਂ ਕਿਸੇ ਤਰੀਕੇ ਨਾਲ ਵੀ, ਜਿੱਦਾਂ ਵੀ ਤੁਸੀਂ ਲਗਾਉਣਾ ਚਾਹੁੰਦੇ ਹੋ ਤੇ ਲਗਾ ਸਕਦੇ ਹੋ। ਚਾਹੇ ਤੁਸੀਂ ਕੋਟਨ ਦੀ ਸਹਾਇਤਾ ਨਾਲ, ਰੂੰ ਨਾਲ ਤੁਸੀਂ ਇਸ ਤਰੀਕੇ ਨਾਲ ਲਗਾ ਸਕਦੇ ਹੋ ਤੇ ਤੁਹਾਡੇ ਵਾਲ ਦੇਖਿਓ ਦਿਨ ਬ ਦਿਨ ਲੰਬੇ ਵੀ ਹੋਣੇ ਸ਼ੁਰੂ ਹੋ ਜਾਣੇ, ਚਮਕ ਵੀ ਆਉਣੀ ਸ਼ੁਰੂ ਹੋ ਜਾਣੀ ਹੈ ਔਰ ਵਾਲ ਝੜਦੇ ਨੇ ਨਾ, ਉਹ ਬਿਲਕੁਲ ਝੜਨਾ ਹੀ ਬੰਦ ਹੋ ਜਾਣੇ ਨੇ। ਬਹੁਤ ਹੀ ਵਧੀਆ ਅਮਰਤਾਸ਼ ਹੈ, ਵਾਲਾਂ ਲਈ ਵਰਦਾਨ ਹੈ ਔਰ ਅੰਦਰ ਦੀ ਸਫਾਈ ਵਾਸਤੇ, ਠੀਕ ਹੈ। ਦੋ ਕੰਮ ਹੋ ਜਾਂਦੇ ਨੇ, ਪੀ ਵੀ ਸਕਦੇ ਹਾਂ, ਅੰਦਰ ਦੀ ਸਫਾਈ ਵੀ ਕਰ ਸਕਦੇ ਹਾਂ ਔਰ ਵਾਲਾਂ ਨੂੰ ਬਲੈਕ ਵੀ ਕਰ ਸਕਦੇ ਹਾਂ। ਬਹੁਤ ਕਮਾਲ ਦੀ ਹੈ। ਅਗਰ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਯੂਜ਼ਫੁਲ ਲੱਗੀ ਹੋਵੇ, ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਹਾਡੇ ਤੱਕ ਤਾਂ ਹੀ ਨੋਟੀਫਿਕੇਸ਼ਨ ਪਹੁੰਚੇਗੀ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਵੇਗਾ, ਹੈ ਨਾ। ਤੇ ਆਪਾਂ ਇਸ ਤਰੀਕੇ ਦੀਆਂ ਚਾਹੇ ਫੇਸ ਤੇ ਜੇ ਛਾਈਆਂ ਨੇ ਜਾਂ ਤੁਹਾਡੇ ਪਿਗਮੈਂਟੇਸ਼ਨ ਨੇ ਜਾਂ ਕਿਸੇ ਵੀ ਸਕਿਨ ਤੇ ਪ੍ਰੋਬਲਮ ਹੈ, ਤੁਸੀਂ ਜੂਝ ਰਹੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ। ਤੁਹਾਡੇ ਵਾਸਤੇ ਉਸੇ ਰਿਲੇਟਡ ਵੀਡੀਓ ਲੈ ਕੇ ਆਵਾਂਗੀ। ਅਗਰ ਕੋਈ ਵੀ ਤੁਹਾਨੂੰ ਸਮੱਸਿਆ ਹੈਗੀ ਹੈ ਨਾ ਸਕਿਨ ਤੇ, ਹੇਅਰ ਨੇ ਜਾਂ ਸਕਿਨ ਤੇ ਤੁਹਾਡੇ ਦਾਗ ਧੱਬੇ ਨੇ ਜਾਂ ਸਕਿਨ ਜਿਹੜੀ ਇੱਕਦਮ ਲੂਜ਼ ਹੋਣੀ ਸ਼ੁਰੂ ਹੋ ਚੱਲੀ ਟਾਈਮ ਤੋਂ ਪਹਿਲਾਂ, ਉਹਨੂੰ ਟਾਈਟ ਕਿੱਦਾਂ ਕੀਤਾ ਜਾਂਦਾ, ਗਲੋ ਕਿੱਦਾਂ ਲਿਆਉਂਦੇ ਆਪਾਂ ਚਿਹਰੇ ਤੇ, ਕਿਹੜੀਆਂ ਚੀਜ਼ਾਂ ਖਾਣ ਵਾਲੀਆਂ ਹੁੰਦੀਆਂ ਜਿਹੜੀਆਂ ਗਲੋ ਲੈ ਕੇ ਆਉਂਦੀਆਂ ਨੇ, ਕਿਹੜੀਆਂ ਚੀਜ਼ਾਂ।